ਮਹਾ ਮਹਾਨ ਮਹਾਨ ਸਾਡੇ ਮੁੱਖ ਮੰਤਰੀ ਦਿੱਲੀ ਵਾਲੇ, ਉਹ ਵੀ ਵਿਚਾਰਾ ਈਡੀ ਨੇ ਫੜ ਲਿਆ। ਐਡਾ ਸ਼ਰੀਫ ਬੰਦਾ ਫੜਦਾ ਲਿਆ।
ਧੱਕਾ ਹੋਇਆ, ਧੱਕਾ ਹੋਇਆ।
ਹਾਂਜੀ, ਮੈਨੂੰ ਐਵੇਂ ਬੜਾ ਸ਼ਰੀਫ ਬੰਦਾ ਸੀਗਾ, ਧੱਕਾ ਤਾਂ ਲੱਗਦਾ। ਬਾਕੀ ਇਹ ਪੜਤਾਲ ਦੱਸੂ ਜਦੋਂ ਬੋਲੂ ਆ ਨਾ, ਹੈਂ, ਪੁੱਟ ਪੁੱਟ ਕਰਕੇ ਅਜੇ ਤੱਕ ਤਾਂ ਕੁੱਤ ਕਤਾੜੀਆਂ ਕੀਤੀਆਂ ਕੰਨਾਂ ਕੋਲੇ, ਜਦੋਂ ਮੂਧਾ ਕੀਤਾ ਫਿਰ ਪਤਾ ਲੱਗੂ ਵੀ ਕੀ ਬੋਲਦਾ।
aam aadmi party ਦੇ ਇੱਥੋਂ ਵਾਲੇ ਚੁਣੇ ਹੋਏ ਵਿਧਾਇਕ ਨਾ ਜਿਹੜੇ ਬਾਨਵੇਂ ਦੇ ਬਾਨਵੇਂ ਹੈ, ਉਹ ਕਹਿੰਦੇ ਪੰਜਾਬ ਦੇ ਕਈ ਮਸਲਿਆਂ ਤੇ ਤਾਂ ਰਹਿੰਦੇ ਆ ਚੁੱਪ, ਚੁੱਪ ਵੱਟੀ ਰੱਖਦੇ ਆ, ਜਦੋਂ ਕਿਤੇ ਦਿੱਲੀ ਥੋੜਾ ਜਿਹਾ ਕਾਰਵਾਈ ਹੁੰਦੀ ਆ ਸਾਰੇ ਗੱਡੀਆਂ ਦਾ ਗੇਅਰ ਉਧਰ ਨੂੰ ਪਾ ਲੈਂਦੇ।
ਹਾਂ ਹਾਂ, ਨਹੀਂ ਨਹੀਂ, ਦਿੱਲੀ ਨਾਨਕੇ ਹੈ ਨਾ। ਜਦੋਂ ਵੀ ਕਿਸੇ ਪ੍ਰਕਾਰ ਦਾ ਨਸ਼ਾ ਵਿਕਦਾ ਹੋਵੇ, ਭਾਵੇਂ ਨਜਾਇਜ਼ ਸ਼ਰਾਬ ਹੈ, ਭਾਵੇਂ ਫੀਮ ਹੈ, ਚਰਸ ਹੈ, ਗਾਂਜਾ, ਭੰਗ ਹੈ, ਚਿੱਟਾ ਹੈ, ਹੈਰੋਇਨ ਹੈ, ਐਲ ਐਸ ਡੀ ਹੈ, ਤੇ ਭਾਵੇਂ ਆਹ ਦੋ ਨੰਬਰ ਦੀ ਸ਼ਰਾਬ ਹੈ ਜਿਹਨੂੰ ਅਸੀਂ ਸਪੂਰੀਅਸ ਸ਼ਰਾਬ ਕਹਿੰਦੇ ਹੁੰਦੇ ਹਾਂ, ਸਪੂਰੀਅਸ। ਇਹ ਸਾਰੀ ਬੂਟਲੈਗਰ, ਨਜਾਇਜ਼ ਫਰੋਸ਼, ਪੁਲਿਸ ਤੇ ਸਰਕਾਰਾਂ ਦਾ ਕੰਮ, ਪੋਲੀਟੀਸ਼ੀਅਨਾਂ ਦਾ ਸਾਂਝਾ ਇਹ ਗਰੁੱਪ ਹੁੰਦਾ। ਇਹ ਪਿਉਣਗੇ ਲੋਕੀ, ਭੋਲੇ ਭੰਡਾਰੇ ਪੀਣਗੇ। ਵੋਟਾਂ ਵੀ ਹੁਣ ਵੇਖੋ ਸੱਠ ਦਿਨ ਦੀ ਗੱਲ ਰਹਿ ਗਈ, ਤੇ ਤੁਹਾਡੇ ਕੋਲੇ ਹੁਣ ਤੁਸੀਂ ਦੋ ਨੰਬਰ ਦੀ ਸ਼ਰਾਬ ਹੀ ਪੀਓਗੇ। ਜੇ ਤੁਸੀਂ ਬੱਚਿਆਂ ਨੂੰ ਬਚਾਉਣਾ ਤੇ ਨਾ ਠੇਕੇ ਤੇ ਜਾਣ, ਨਾ ਸ਼ਰਾਬ ਪੀਣ, ਫਿਰ ਤਾਂ ਆਪਾਂ ਬਚ ਜਾਂਗੇ। ਸਿਆਣੇ ਹੋ ਕੇ ਵੋਟ ਪਾ ਕੇ ਆਪਾਂ ਨਾ ਤੋਂ ਖਹਿੜਾ ਛੁਡਾ ਲਾਂਗੇ। ਨਹੀਂ, ਮੈਨੂੰ ਤਾਂ ਸ਼ੰਕਾ ਹੈ ਵੀ ਮੌਤਾਂ ਹੋਰ ਨਾ ਹੋ ਜਾਣ ਕਿ ਦੋ ਨੰਬਰ ਸ਼ਰਾਬ ਟਰੱਕਾਂ ਦੇ ਟਰੱਕ ਜਿਹੜਾ ਕੈਂਡੀਡੇਟ ਹੁੰਦਾ ਨਾ, ਗਰੀਬਾਂ ਦੀ ਬਸਤੀ ਚ ਉਤਾਰ ਦਿੰਦਾ ਤੇ ਹਰੇਕ ਬੰਦੇ ਨੂੰ ਪਊਆ ਪਊਆ ਪੀਣ ਨੂੰ ਦਿੰਦਾ।
ਆਵਾਜ਼ ਆਉਣੀ ਚਾਹੀਦੀ ਸੀ, ਮੁੱਦਾ ਬਣਨਾ ਚਾਹੀਦਾ ਸੀ, ਨਾ ਤੇ ਆਪੋਜੀਸ਼ਨ ਵੱਲੋਂ ਕੋਈ ਭਰਵਾਂ ਹੁੰਗਾਰਾ ਜ਼ਮੀਨੀ ਹਕੀਕਤ ਤੇ ਨਾ ਕੋਈ ਹੋਰ। ਜੇ ਕੋਈ ਵੀਆਈਪੀ ਦੇ ਘਰ ਦੇ ਵਿੱਚ ਕੁੱਤਾ ਵੀ ਮਰ ਜੇ, ਕਹਿੰਦੇ ਸੋਗ ਬਹੁਤ ਵੱਡੇ ਪੱਧਰ।
ਵੱਡੇ ਵੱਡੇ ਸੋਗ, ਮੱਕੇ ਤੱਕ ਸੋਗ ਫੈਲ ਜਾਂਦਾ ਇਹਨਾਂ ਦਾ ਵੀ ਯਾਰ ਬਹੁਤ ਮਾੜੀ ਗੱਲ ਹੋਈ ਹੈ, ਤਾਂ ਅਵਤਾਰ ਸੀਗਾ ਬੰਦਾ, ਜਿੱਡਾ ਵੱਡਾ ਚੋਰ ਉਹਨੂੰ ਓਡਾ ਵੱਡਾ ਅਵਤਾਰ ਬਣਾ ਦੇਣਗੇ। ਜਿੰਨਾ ਪੋਲੀਟੀਸ਼ੀਅਨ ਦੇ ਚਿੱਟਾ ਕੁੜਤਾ ਪਜਾਮਾ ਪਾਇਆ ਹੁੰਦਾ, ਓਡਾ ਉਹ ਕਿਰਤ ਕਰਤੂਤ ਦਾ ਕਾਲਾ ਤੇ ਖੋਟਾ ਹੁੰਦਾ। ਵਡਿਆਈਆਂ ਕਰਦੇ ਵੇਖਿਆ, ਪੰਥ ਨੂੰ ਖਤਰਾ ਜੀ, ਦੇਸ਼ ਨੂੰ ਖਤਰਾ ਜੀ, ਧਰਮ ਨੂੰ ਖਤਰਾ ਜੀ, ਇਸ ਦੀਨ ਨੂੰ ਖਤਰਾ ਜੀ, ਕਦੇ ਇਹਨਾਂ ਚੀਜ਼ਾਂ ਨੂੰ ਖਤਰਾ ਹੈ
ਮਾਫੀਆ ਸ਼ਬਦ ਬਹੁਤ ਪ੍ਰਚਲਿਤ ਹੈ ਪੰਜਾਬ ਦੇ ਅੰਦਰ, ਪਰ ਮਾਫੀਆ ਜਦੋਂ ਹਾਵੀ ਹੋ ਜਾਂਦਾ ਵੱਡੇ ਵੱਡੇ ਡਿੱਗ ਜਾਂਦੇ
ਨਹੀਂ। ਵੇਖੋ, ਕਿਉਂਕਿ ਮਾਫੀਆ ਜਿਹੜਾ ਹੈ ਨਾ, ਪੋਲੀਟੀਸ਼ੀਅਨ, ਪੁਲਿਸ ਤੇ ਬੂਟਲੈਗਰ ਤਿੰਨੇ ਇਕੱਠੇ ਆ, ਇਹ ਇੱਕ ਦੂਜੇ ਦੇ ਸਾਢੂ ਆ। ਇਹ ਤਾਂ ਲੋਕਾਂ ਨੇ ਭੰਨਿਆ, ਜੇ ਲੋਕਾਂ ਨੇ ਭੰਨਤਾ ਫਿਰ ਤਾਂ ਠੀਕ ਹੈ, ਜੇ ਲੋਕਾਂ ਨੇ ਨਾ ਭੰਨਿਆ ਫਿਰ ਤੁਸੀਂ ਜੋ ਮਰਜ਼ੀ, ਫਿਰ ਆਪਣੇ ਘਰੇ ਮੌਤਾਂ ਹੀ ਆ।
ਨਾ। ਡੈਮੋਕ੍ਰੇਸੀ ਨੂੰ ਕਹਿੰਦੇ ਮਰਡਰ ਬਹੁਤ ਹੋ ਰਿਹਾ, ਡੈਮੋਕ੍ਰੇਸੀ ਦਾ ਕਹਿੰਦੇ ਰੋਜ਼ ਕਤਲ ਹੁੰਦਾ, ਕਦੇ ਦਿੱਲੀ ਵਾਲੇ ਪਾਸੇ ਕਦੇ ਪੰਜਾਬ 'ਚ।
ਡੈਮੋਕ੍ਰੇਸੀ ਦਾ ਕਤਲ ਕੌਣ ਕਰਦਾ? ਸਿਆਸੀ ਪਾਰਟੀਆਂ, ਲੋਕ ਤਾਂ ਨਹੀਂ ਕਰਦੇ।
ਸੰਗਰੂਰ ਤੋਂ ਅੱਜ ਇੱਕ ਆਵਾਜ਼ ਉੱਠ ਰਹੀ ਹੈ ਕਿ ਲੋਕਾਂ ਨਾਲ ਬੇਇਨਸਾਫੀ ਹੋ ਰਹੀ ਹੈ, ਇਨਸਾਫ ਮਿਲਣਾ ਚਾਹੀਦਾ। ਮੁੱਖ ਮੰਤਰੀ ਦਾ ਸ਼ਹਿਰ ਹੋਵੇ, ਤਿੰਨ ਤਿੰਨ ਨਾਲ ਲੱਗਦੇ ਹਲਕਿਆਂ 'ਚ ਮੰਤਰੀ ਪੈਂਦੇ ਹੋਣ ਤੇ ਆਮ ਘਰਾਂ ਦੇ ਮੁੰਡੇ ਕੁੜੀਆਂ ਜਦੋਂ ਵਿਧਾਨ ਸਭਾ 'ਚ ਪਹੁੰਚੇ ਨੇ ਤੇ ਫਿਰ ਆਮ ਘਰਾਂ ਦੇ ਨਾਲ ਇਨਸਾਫ ਕਿਉਂ ਨਹੀਂ ਹੋ ਰਿਹਾ? ਸ਼ਰਾਬ ਦੇ ਨਾਲ, ਜ਼ਹਿਰੀਲੀ ਸ਼ਰਾਬ ਦੇ ਨਾਲ ਬੰਦੇ ਮਰ ਜਾਂਦੇ ਨੇ, ਜੀ ਚਲੇ ਜਾਂਦੇ ਨੇ, ਤਾਂ ਇਹ ਸਾਰੇ ਮਸਲੇ 'ਚ ਇਨਸਾਫ ਕਦੋਂ ਮਿਲੇਗਾ? ਇਹ ਸਾਰੇ ਮਸਲੇ ਤੇ ਕੁਝ ਲੋਕ ਬੋਲ ਰਹੇ ਨੇ ਖੁੱਲ੍ਹ ਕੇ, ਆਪੋਜੀਸ਼ਨ ਸੁੱਤੀ ਪਈ ਹੈ, ਚੁੱਪ ਹੈ, ਸਿਰਫ ਟਵੀਟ ਕਰਨ ਨਾਲ ਕੰਮ ਸਾਰਿਆ ਜਾ ਰਿਹਾ, ਪਰ ਜ਼ਮੀਨ ਤੇ ਕੌਣ ਹੈ? ਸਭ ਤੋਂ ਵੱਡਾ ਸਵਾਲ ਇਹ ਹੈ। ਇਸ ਵਕਤ ਹਰ ਗੱਲ ਨੂੰ ਬੇਬਾਕੀ ਨਾਲ ਰੱਖਣ ਵਾਲੇ ਨੇ ਬਾਪੂ ਬਲਕੌਰ ਸਿੰਘ ਸਾਡੇ ਨਾਲ ਨੇ, ਉਹਨਾਂ ਨਾਲ ਅਸੀਂ ਗੱਲ ਕਰਦੇ ਹਾਂ ਕਿ ਕਿਵੇਂ ਸਮਝਦੇ ਆ ਸਾਰੇ ਮਾਮਲੇ ਨੂੰ।
ਗੁੱਜਰਾਂ ਪਿੰਡ ਤੋਂ ਜਾਂ ਉਪਲੀ ਪਿੰਡ ਜਾਂ ਇਸ ਦੇ ਆਲੇ ਦੁਆਲੇ ਕਈ ਕੇਸ ਸਾਹਮਣੇ ਆ ਰਹੇ ਆ, ਕਈ ਮੌਤਾਂ ਹੋ ਗਈਆਂ, ਕਈਆਂ ਦੀ ਅੱਖਾਂ ਦੀ ਰੋਸ਼ਨੀ ਚਲੀ ਗਈ। ਪਹਿਲੀ ਨਜ਼ਰੇ ਜਦੋਂ ਤੁਹਾਨੂੰ ਇਸ ਤਰ੍ਹਾਂ ਦੇ ਕੇਸ ਦਾ ਪਤਾ ਲੱਗਦਾ, ਤੁਸੀਂ ਤੇ ਬਹੁਤ ਇਸ ਤਰ੍ਹਾਂ ਦੇ ਪਹਿਲਾਂ ਵੀ ਤਰਨ ਤਾਰਨ ਵਾਲੇ ਪਾਸੇ ਵੀ ਦੇਖਿਆ ਹੋਏਗਾ, ਇਹ ਸਾਰੇ ਮਸਲੇ ਦਾ ਲੇਖਾ ਜੋਖਾ ਆਪਣੇ ਹਿਸਾਬ ਨਾਲ ਕਿਵੇਂ ਕਰਦੇ ਹੋ?
ਦੇਖੇ ਦੇਖੋ ਬੇਟਾ, ਜਦੋਂ ਵੀ ਕਿਸੇ ਪ੍ਰਕਾਰ ਦਾ ਨਸ਼ਾ ਵਿਕਦਾ ਹੋਵੇ, ਭਾਵੇਂ ਨਜਾਇਜ਼ ਸ਼ਰਾਬ ਹੈ, ਭਾਵੇਂ ਫੀਮ ਹੈ, ਚਰਸ ਹੈ, ਗਾਂਜਾ, ਭੰਗ ਹੈ, ਚਿੱਟਾ ਹੈ, ਹੈਰੋਇਨ ਹੈ, ਐਲ ਐਸ ਡੀ ਹੈ, ਤੇ ਭਾਵੇਂ ਆਹ ਦੋ ਨੰਬਰ ਦੀ ਸ਼ਰਾਬ ਹੈ ਜਿਹਨੂੰ ਅਸੀਂ ਸਪੂਰੀਅਸ ਸ਼ਰਾਬ ਕਹਿੰਦੇ ਹੁੰਦੇ ਹਾਂ, ਸਪੂਰੀਅਸ।
ਜੀ,
ਇਹ ਸਾਰੀ ਬੂਟਲੈਗਰ, ਨਜਾਇਜ਼ ਫਰੋਸ਼, ਪੁਲਿਸ ਤੇ ਸਰਕਾਰਾਂ ਦਾ ਕੰਮ, ਪੋਲੀਟੀਸ਼ੀਅਨਾਂ ਦਾ ਸਾਂਝਾ ਇਹ ਗਰੁੱਪ ਹੁੰਦਾ ਹੈ।
ਇਹਦੇ ਬਿਨਾਂ ਨਹੀਂ ਚੱਲਦੀ ਇਹ।
ਇਹਨਾਂ ਤੋਂ ਬਗੈਰ ਇੱਕ ਮਿੰਟ ਵੀ ਨਹੀਂ ਚੱਲ ਸਕਦੀ। ਇਹ ਪਿਉਣਗੇ ਲੋਕੀ, ਭੋਲੇ ਭੰਡਾਰੇ ਪੀਣਗੇ। ਵੋਟਾਂ ਵੀ ਹੁਣ ਵੇਖੋ ਸੱਠ ਦਿਨ ਦੀ ਗੱਲ ਰਹਿ ਗਈ ਤੇ ਤੁਹਾਡੇ ਕੋਲੇ ਹੁਣ ਤੁਸੀਂ ਦੋ ਨੰਬਰ ਦੀ ਸ਼ਰਾਬ ਹੀ ਪੀਓਗੇ, ਇਹ ਪੱਕੀ ਗੱਲ ਹੈ।
ਜੀ,
ਜੇ ਤੁਸੀਂ ਬੱਚਿਆਂ ਨੂੰ ਬਚਾਉਣਾ ਤੇ ਨਾ ਠੇਕੇ ਤੇ ਜਾਣ, ਨਾ ਸ਼ਰਾਬ ਪੀਣ, ਫਿਰ ਤਾਂ ਆਪਾਂ ਬਚ ਜਾਂਗੇ। ਸਿਆਣੇ ਹੋ ਕੇ ਵੋਟ ਪਾ ਕੇ ਆਪਾਂ ਇਹਨਾਂ ਤੋਂ ਖਹਿੜਾ ਛੁਡਾ ਲਾਂਗੇ। ਨਹੀਂ, ਮੈਨੂੰ ਤਾਂ ਸ਼ੰਕਾ ਹੈ ਵੀ ਮੌਤਾਂ ਹੋਰ ਨਾ ਹੋ ਜਾਣ। ਤੇ ਵੱਧ ਰਿਹਾ, ਵੱਧ ਰਿਹਾ।
ਕਿਉਂਕਿ ਡਾਟਾ ਹੌਲੀ ਹੌਲੀ ਵੱਧ ਵੀ ਰਿਹਾ।
ਔਰ ਦੋ ਨੰਬਰ ਦੀ ਸ਼ਰਾਬ ਬਕਾਇਦਾ ਪਿਆ ਕੇ ਵੋਟ ਲਈ ਜਾਂਦੀ ਹੈ। ਮੈਂ ਵੀ ਵੋਟਾਂ 'ਚ ਖੜਾ ਹੋਇਆ, ਮੈਨੂੰ ਪਤਾ ਹੈ ਕਿ ਦੋ ਨੰਬਰ ਸ਼ਰਾਬ ਟਰੱਕਾਂ ਦੇ ਟਰੱਕ ਜਿਹੜਾ ਕੈਂਡੀਡੇਟ ਹੁੰਦਾ ਨਾ, ਗਰੀਬਾਂ ਦੀ ਬਸਤੀ 'ਚ ਉਤਾਰ ਦਿੰਦਾ ਤੇ ਹਰੇਕ ਬੰਦੇ ਨੂੰ ਪਊਆ ਪਊਆ ਪੀਣ ਨੂੰ ਦਿੰਦਾ, ਤੇ ਗਰੀਬ ਬੰਦਾ ਪਊਆ ਪੀ ਕੇ ਦੂਜੇ ਦਿਨ ਸਵੇਰੇ ਤੜਕੇ ਵੋਟ ਪਾਉਣ ਵਗ ਜਾਂਦਾ ਤੇ ਪਊ ਵਾਲਾ ਜਿੱਤ ਜਾਂਦਾ। ਜਿਹੜਾ ਉਹਨਾਂ ਨੂੰ ਕਹਿੰਦਾ ਭਾਈ ਆਪਾਂ ਬਚੋ, ਸਿਆਣੇ ਬਣੋ, ਆਪਾਂ ਭਾਈ ਆਪਣੀ ਰਾਖੀ ਕਰੋ, ਉਹ ਹਾਰ ਜਾਂਦਾ। ਮਗਰੋਂ ਸੱਥਰ ਆ ਗਰੀਬ ਦੇ ਘਰੇ ਵੇਚ ਜਾਂਦਾ। ਕੋਈ ਗਰੀਬ ਨਹੀਂ ਸ਼ਰਾਬ ਪੀਣੀ ਹੈ।
ਮਤਲਬ ਗਰੀਬ ਚਾਹੇ ਮਜਬੂਰੀ ਦੇ ਵਿੱਚ ਪਊਆ ਲੈਂਦਾ ਜਾਂ ਬੋਤਲ ਲੈਂਦਾ, ਉਹ ਫਿਰ ਵੀ ਵਫਾ ਕਰਦਾ ਲੀਡਰਾਂ ਨਾਲ ਵੀ ਮੈਨੂੰ ਇਹਨੇ ਦਿੱਤੀ ਹੈ ਤੇ ਮੈਨੂੰ ਵੋਟ ਪਾਉਣੀ।
ਵਫਾ ਹੀ ਗਰੀਬ ਕਰਦਾ, ਮੌਤ ਤੱਕ ਨਿਬੜ ਤੱਕ ਵੀ ਵਫਾ ਕਰਦਾ, ਪਰ ਪੋਲੀਟੀਸ਼ੀਅਨ ਗਰੀਬ ਨਾਲ ਕਦੇ ਨਹੀਂ ਨਿਭਦਾ, ਨਾ ਵੋਟਰ ਨਾਲ ਨਿਭਦਾ, ਨਾ ਗਰੀਬ ਨਾਲ ਨਿਭਦਾ। ਇਹ ਤਾਂ ਗਰੀਬ ਹੀ ਹੈ ਜਿਹੜਾ ਕਹਿੰਦਾ ਯਾਰ ਇਹਦਾ ਨਮਕ ਖਾਧਾ, ਆਪਾਂ ਨਮਕ ਹਲਾਲ ਕਰਨਾ, ਹਰਾਮ ਨਹੀਂ ਕਰਨਾ।
ਇਹੀ ਕਾਰਨ ਹੈ ਕਿ ਅੱਜ ਜਿਵੇਂ ਆਵਾਜ਼ ਆਉਣੀ ਚਾਹੀਦੀ ਸੀ, ਮੁੱਦਾ ਬਣਨਾ ਚਾਹੀਦਾ ਸੀ, ਨਾ ਤੇ ਆਪੋਜੀਸ਼ਨ ਵੱਲੋਂ ਕੋਈ ਭਰਵਾਂ ਹੁੰਗਾਰਾ ਜ਼ਮੀਨੀ ਹਕੀਕਤ ਤੇ ਨਾ ਕੋਈ ਹੋਰ। ਜੇ ਕੋਈ ਵੀਆਈਪੀ ਦੇ ਘਰ ਦੇ ਵਿੱਚ ਕੁੱਤਾ ਵੀ ਮਰ ਜੇ, ਕਹਿੰਦੇ ਸੋਗ ਬਹੁਤ ਵੱਡੇ ਪੱਧਰ।
ਵੱਡੇ ਵੱਡੇ ਸੋਗ, ਮੱਕੇ ਤੱਕ ਸੋਗ ਫੈਲ ਜਾਂਦਾ ਇਹਨਾਂ ਦਾ ਵੀ ਯਾਰ ਬਹੁਤ ਮਾੜੀ ਗੱਲ ਹੋਈ ਹੈ, ਤਾਂ ਅਵਤਾਰ ਸੀਗਾ ਬੰਦਾ, ਜਿੱਡਾ ਵੱਡਾ ਚੋਰ ਉਹਨੂੰ ਓਡਾ ਵੱਡਾ ਅਵਤਾਰ ਬਣਾ ਦੇਣਗੇ। ਪਰ ਗਰੀਬ ਜਦੋਂ ਮਰਦਾ ਉਹਦੇ ਘਰੇ ਬਿਲਕੁਲ ਨਹੀਂ ਜਾਂਦੇ, ਨਾ ਅੱਜ ਗਏ, ਨਾ ਕੱਲ੍ਹ ਜਾਣ, ਨਾ ਪਹਿਲਾਂ ਕਿਤੇ ਗਏ। ਇਹਦਾ ਆਪਾਂ ਖੁਦ ਜਾਗਣਾ, ਇਹਨਾਂ ਤੋਂ ਉਮੀਦ ਮਤ ਕਰੋ ਵੀ ਸਾਡੇ ਕੋਲੇ ਚਿੱਟੇ ਕੁੜਤੇ ਪਜਾਮੇ ਪਾ ਕੇ ਆ ਜਾਣਗੇ। ਜਿੰਨਾ ਪੋਲੀਟੀਸ਼ੀਅਨ ਦੇ ਚਿੱਟਾ ਕੁੜਤਾ ਪਜਾਮਾ ਪਾਇਆ ਹੁੰਦਾ, ਓਡਾ ਉਹ ਕਿਰਤ ਕਰਤੂਤ ਦਾ ਕਾਲਾ ਤੇ ਖੋਟਾ ਹੁੰਦਾ।
ਇਹ ਪੱਕੀ ਗੱਲ ਹੈ ਇਹ। ਤੁਸੀਂ ਦੱਸੋ, ਮੇਰੀ ਵੀ ਚੁਹੱਤਰ ਸਾਲ ਦੀ ਉਮਰ ਹੋ ਗਈ, ਮੈਂ ਤਾਂ ਇਹਨਾਂ ਨੂੰ ਕਦੇ ਕੰਮ ਕਰਦੇ ਵੇਖਿਆ ਨਹੀਂ, ਝੂਠ ਮਾਰਦੇ ਵੇਖਿਆ, ਵਡਿਆਈਆਂ ਕਰਦੇ ਵੇਖਿਆ, ਪੰਥ ਨੂੰ ਖਤਰਾ ਜੀ, ਦੇਸ਼ ਨੂੰ ਖਤਰਾ ਜੀ, ਧਰਮ ਨੂੰ ਖਤਰਾ ਜੀ, ਇਸ ਦੀਨ ਨੂੰ ਖਤਰਾ ਜੀ। ਕਦੇ ਇਹਨਾਂ ਚੀਜ਼ਾਂ ਨੂੰ ਖਤਰਾ ਹੈ?
ਪਰ ਜਿਹੜੇ ਲੋਕਾਂ ਨੂੰ ਖਤਰਾ ਸਾਹਮਣਾ ਕਰਨਾ ਪੈ ਰਿਹਾ, ਉਧਰ ਧਿਆਨ ਘੱਟ।
ਉਧਰ ਜਾਵੇ ਕਿਉਂ? ਉਹਨਾਂ ਨਹੀਂ ਝਾਕਣਾ ਹੀ ਨਹੀਂ ਉਹਨਾਂ ਦੇ ਖਤਰੇ ਦਾ। ਉਹ ਤਾਂ ਕਦੇ ਜਿੰਨੇ ਇਹ ਗਰੀਬ, ਅਨਪੜ੍ਹ, ਅੰਧ ਵਿਸ਼ਵਾਸੀ ਹੋਣ, ਉਹਨਾਂ ਉਹਨਾਂ ਦੀਆਂ ਟੌਰਾਂ ਹੁੰਦੀਆਂ ਸਿਆਸੀ ਬੰਦਿਆਂ ਦੀਆਂ। ਪੋਲੀਟੀਕਲ ਬੰਦੇ ਤੁਹਾਡੇ ਨਾਲ ਕਦੇ ਨਹੀਂ ਖੜਨਗੇ, ਪਰ ਜਾਗਣਾ ਵੋਟ ਨੂੰ ਪਊ, ਭਾਵੇਂ ਗਰੀਬ ਵੋਟਰ ਹੈ, ਭਾਵੇਂ ਮੱਧ ਵਰਗ ਦਾ ਵੋਟਰ ਹੈ। ਦੋ ਨੇ ਲੋਕ ਰਾਏ ਦਾ ਫੈਸਲਾ ਕਰਨਾ ਹੁੰਦਾ। ਉਤਲੀ ਸ਼੍ਰੇਣੀ ਕਦੇ ਨਹੀਂ ਆਉਂਦੀ ਹੁੰਦੀ। ਹਾਂ, ਉਤਲੀ ਸ਼੍ਰੇਣੀ ਤੁਹਾਨੂੰ ਨਾ ਫੰਡ ਜ਼ਰੂਰ ਦਿੰਦੀ ਹੈ, ਭਾਵੇਂ ਇਲੈਕਟੋਰਲ ਬੌਂਡ ਰਾਹੀਂ ਲੈ ਲਓ ਤੇ ਭਾਵੇਂ ਅੰਦਰ ਖਾਤੇ ਅੰਦਰ ਖਾਤੇ ਵੀ ਜਾ ਕੇ ਘਰਾਂ 'ਚ ਜਾ ਕੇ ਦਿੰਦੇ ਹੁੰਦੇ।
ਧਰਨੇ ਚ ਆਈਆਂ ਬੀਬੀਆਂ ਕੁਰਲਾ ਬਹੁਤ ਰਹੀਆਂ, ਕਹਿੰਦੇ ਜਦੋਂ ਤਾਂ ਨਾ ਜੱਫੀ ਪਾਉਂਦੇ ਸੀ ਆ ਕੇ ਲੀਡਰ ਕਿ ਸਾਨੂੰ ਬੀਬੀ ਜੀ, ਮਾਤਾ ਜੀ ਵੋਟ ਦਿਓ, ਅਸੀਂ ਤਕਦੀਰਾਂ ਤੁਹਾਡੀਆਂ ਬਦਲਾਂਗੇ, ਸਭ ਕੁਝ ਠੀਕ ਕਰ ਦਿਆਂਗੇ।
ਮਾਤਾ ਜੀ, ਹਾਂ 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 ਹਾਂ,
ਕਹਿੰਦੇ ਹੁਣ ਸਾਨੂੰ ਦੂਰ ਦੂਰ ਤੱਕ ਵੀ ਨਜ਼ਰ ਨਹੀਂ ਆ ਰਿਹਾ ਕੋਈ।
ਨਹੀਂ ਆਉਣਗੇ ਵੀ ਨਹੀਂ ਭਾਈ। ਉਹਨਾਂ ਨੂੰ ਪਤਾ ਵੀ ਅਸੀਂ ਬਰਿਆ ਕੇ ਇਹਨਾਂ ਤੋਂ ਵੋਟ ਲਏ ਆ ਤੇ ਹੁਣ ਕਾਹਦੇ ਸਹਾਰੇ ਆਉਣ? ਬਰਿਆ ਕੇ ਵੋਟ ਲੈ ਲਏ, ਜੇ ਸਵਾਲ ਕਰਦਾ ਜਵਾਬ ਨਹੀਂ ਆਉਣਾ। ਇਸ ਕਰਕੇ ਉਹਦੇ ਇਹਨਾਂ ਨੂੰ ਪਰੇ ਰੱਖੋ।
ਹੁਣ ਤੱਕ ਪੁਲਿਸ ਨੇ ਜੋ ਦਾਅਵਾ ਕੀਤਾ ਜਾਂ ਸਿੱਟ ਬਣਾਈ ਹੈ, ਜਾਂਚ ਕਮੇਟੀ ਬਣਾਈ ਹੈ, ਜਾਂ ਦਾਰੂ ਜਿਹੜੀ ਪੇਸ਼ ਕੀਤੀ ਗਈ, ਦੋ ਤਰ੍ਹਾਂ ਦੀਆਂ ਬੋਤਲਾਂ ਘੁੰਮ ਰਹੀਆਂ, ਇੱਕ ਤੇ ਤਾਂ ਰਾਂਝਾ ਪਤਾ ਨਹੀਂ ਕੀ ਲਿਖਿਆ ਹੈ।
ਉਹ ਰਾਂਝਾ ਸੌਂਫੀਆ, ਇਹ ਬ੍ਰਾਂਡ ਨਾਂ ਨੇ, ਸਰਕਾਰੀ ਬ੍ਰਾਂਡ ਨਾਂ ਹੁੰਦੇ ਆ ਜੀ ਆਪਣੇ, ਜਿਹੜੇ ਕਿ ਮਹਿਕਮੇ ਮੰਨਿਓ ਪ੍ਰਵਾਨ ਕੀਤੇ ਜਾਂਦੇ ਆ, ਤੇ ਉਹ ਬਣਾਉਟੀ ਬੰਦੇ ਵੀ ਬਣਾ ਲੈਂਦੇ ਆ। ਹਰੇਕ ਕੋਲੇ ਕੰਪਿਊਟਰ ਹੈ, ਸਭ ਨੂੰ ਪਤਾ ਵੀ ਇਹਦੀ ਇਹਦੀ ਲੈਬਲਿੰਗ ਕਿਵੇਂ ਕਰਨੀ ਆ, ਢੱਕਣ ਕਿਵੇਂ ਲੈਣਾ, ਬੋਤਲ ਜਿੱਥੋਂ ਮਰਜ਼ੀ ਮੁੱਲ ਲੈ ਲਓ। ਹੈਂ, ਪੰਜਾਬ ਐਕਸਾਈਜ਼ ਇਕੱਲਾ ਲਿਖਿਆ ਹੋਵੇ ਉਹਦੇ ਵਾਸਤੇ ਉਹ 'ਚ ਦੋ ਨੰਬਰ ਦਾ ਲੈ ਕੇ ਕਹਿੰਦਾ ਸ਼ਰਾਬ, ਜਿਹਨੂੰ ਦੋ ਨੰਬਰ ਦੀ ਬੇਸਿਕਲੀ ਤਾਂ ਉਹ ਡੀਨੇਚਰ ਸਪਿਰਟ ਹੁੰਦੀ ਹੈ, ਉਹ ਲਿਆ ਕੇ ਦੀ ਡੀਨੇਚਰ ਸਪਿਰਟ ਸਾਰੀ ਬਾਰਾਂ ਤੇਰਾਂ ਰੁਪਈਆਂ ਦੀ ਬੋਤਲ ਆ ਜਾਂਦੀ ਹੈ।
ਇਹ ਮਾਫੀਏ ਦੀ ਜੜ ਆ ਜਿਹੜੀ ਉਹ ਖਤਮ ਕਿਵੇਂ ਹੋਏਗੀ? ਕਿਉਂਕਿ ਮਾਫੀਆ ਸ਼ਬਦ ਬਹੁਤ ਪ੍ਰਚਲਿਤ ਹੈ ਪੰਜਾਬ ਦੇ ਅੰਦਰ, ਪਰ ਮਾਫੀਆ ਜਦੋਂ ਹਾਵੀ ਹੋ ਜਾਂਦਾ, ਵੱਡੇ ਵੱਡੇ ਡਿੱਗ ਜਾਂਦੇ ਆ।
ਹਾਂ, ਨਹੀਂ ਵੇਖੋ, ਕਿਉਂਕਿ ਮਾਫੀਆ ਜਿਹੜਾ ਹੈ ਨਾ, ਪੋਲੀਟੀਸ਼ੀਅਨ, ਪੁਲਿਸ ਤੇ ਬੂਟਲੈਗਰ ਤਿੰਨੇ ਇਕੱਠੇ ਆ, ਇਹ ਇੱਕ ਦੂਜੇ ਦੇ ਸਾਢੂ ਆ। ਇਹ ਤਾਂ ਲੋਕਾਂ ਨੇ ਭੰਨੇ ਆ। ਜੇ ਲੋਕਾਂ ਨੇ ਭੰਨਤਾ ਫਿਰ ਤਾਂ ਠੀਕ ਹੈ, ਜੇ ਲੋਕਾਂ ਨੇ ਨਾ ਭੰਨਿਆ ਫਿਰ ਤੁਸੀਂ ਜੋ ਮਰਜ਼ੀ, ਫਿਰ ਆਪਣੇ ਘਰੇ ਮੌਤਾਂ ਹੀ ਆ। ਮੌਤਾਂ ਤੋਂ ਖਹਿੜਾ ਨਹੀਂ ਛੁੱਟਣਾ ਜਦ ਤੱਕ ਆਪਾਂ ਨਹੀਂ ਜਾਗੇ। ਔਰ ਹੁਣੇ ਮੌਕਾ ਹੈ, ਵੋਟਾਂ ਦਾ ਟਾਈਮ ਹੈ, ਹੁਣ ਲੰਮੀ ਕਹਾਣੀ ਨਹੀਂ, ਸੱਠ ਦਿਨਾਂ 'ਚ ਤੁਸੀਂ ਨਾ ਪਾਸਾ ਪਲਟਾ ਸਕਦੇ ਹੋ। ਦਰਵਾਜ਼ੇ 'ਚ ਆਉਣਗੇ, ਸੱਥ 'ਚ ਆਉਣਗੇ, ਧਰਮਸ਼ਾਲਾ 'ਚ ਆਉਣਗੇ, ਉੱਥੇ ਘੇਰ ਲਿਓ, ਸਵਾਲ ਦਾ ਜਵਾਬ ਦੇ ਦਿਓ। ਸਿਰ ਤੇ ਪਗੜੀ, ਖੁੱਲੀ ਦਾੜੀ, ਧੋਤੀ ਟੋਪੀ, ਭਾਰੀ ਸਾੜੀ, ਚਾਰੇ ਪ੍ਰਕਾਰ ਦੇ ਬੰਦੇ ਆਉਣਗੇ ਕਿ ਨਹੀਂ ਉੱਥੇ? ਉਦੋਂ ਘੇਰ ਲਿਆ।
ਇਹਨਾਂ ਚਾਰੇ ਪ੍ਰਕਾਰਾਂ ਤੇ ਸਾਰੇ ਪ੍ਰਕਾਰਾਂ ਦੇ ਉੱਤੇ ਲੋਕਾਂ ਨੂੰ ਵਿਸ਼ਵਾਸ ਘਟ ਰਿਹਾ। ਕਹਿੰਦੇ ਜਦੋਂ ਸਾਹਮਣੇ ਕੈਂਡੀਡੇਟ ਖੜੇ ਹੁੰਦੇ ਆ, ਸਾਰੀ ਲਿਸਟ ਜਦੋਂ ਸਾਡੇ ਮਤਲਬ ਦਾ ਦਿਖਦਾ ਨਹੀਂ ਸੀ, ਜਾਈਏ ਕਿਹੜੇ ਪਾਸੇ, ਫਿਰ ਕਿਹਨੂੰ ਚੁਣੀਏ?
ਐ ਨਹੀਂ ਹੈ, ਐ ਨਹੀਂ ਹੈ, ਇਹ ਵੋਟਰ ਨੂੰ ਜਾਗਣਾ ਪਊ। ਅਜੇ ਕਿ ਜੀ ਮੈਂ ਕਿਹੜੇ ਖੂਹ ਡਿੱਗਾ, ਨਾ ਨਾ ਨਾ, ਲੋਕ ਰਾਜ 'ਚ ਵੋਟਰ ਸਭ ਕੁਛ ਹੈ। ਵੋਟਰ ਦੀ ਚੇਤਨਾ, ਵੋਟਰ ਦਾ ਫੈਸਲਾ ਧਰਤੀ ਹਿਲਾ ਦਿੰਦਾ।
ਇਹ ਆਮ ਸੀਗੇ ਨਾ, ਖਾਸੋ ਖਾਸ ਕਰਤੇ ਵੋਟਰ ਨੇ ਬਣਾਇਆ, ਤੁਸੀਂ ਸੋਚ ਸਕਦੇ ਸੀ।
ਇੱਕ ਅੱਜ ਕੱਲ੍ਹ ਨਾ ਡੈਮੋਕ੍ਰੇਸੀ ਨੂੰ ਕਹਿੰਦੇ ਮਰਡਰ ਬਹੁਤ ਹੋ ਰਿਹਾ, ਡੈਮੋਕ੍ਰੇਸੀ ਦਾ ਕਹਿੰਦੇ ਰੋਜ਼ ਕਤਲ ਹੁੰਦਾ, ਕਦੇ ਦਿੱਲੀ ਵਾਲੇ ਪਾਸੇ ਕਦੇ ਪੰਜਾਬ 'ਚ।
ਨਹੀਂ, ਡੈਮੋਕ੍ਰੇਸੀ ਦਾ ਕਤਲ ਕੌਣ ਕਰਦਾ? ਸਿਆਸੀ ਪਾਰਟੀਆਂ। ਲੋਕ ਤਾਂ ਨਹੀਂ ਕਰਦੇ। ਲੋਕਾਂ ਨੇ ਤਾਂ ਵੋਟ ਪਾ ਕੇ ਤਕੜੇ ਕਰਤੇ। ਲੋਕ ਰਾਜ ਦੇ ਵਿੱਚ ਲੋਕਤੰਤਰ ਦਾ ਕਤਲ ਕੌਣ ਕਰਦਾ? ਰਾਜਨੀਤੀ ਪਾਰਟੀਆਂ। ਉਹਨਾਂ ਨੂੰ ਕਹੋ ਜੀ ਹਾਂ ਤੁਸੀਂ ਕਰਾਉਂਦੇ ਹੋ, ਸਵਾਲ ਕਰ ਦੇਣ ਵੀ ਤੁਹਾਡਾ ਜਿਹੜਾ ਕਤਲ ਹੋ ਰਿਹਾ ਲੋਕ ਰਾਜ ਦੇ ਵਿੱਚ, ਡੈਮੋਕ੍ਰੇਸੀ ਜਿਹੜੀ ਮਾਸੀ ਲੱਗਦੀ ਹੈ ਸਭ ਦੀ, ਤੇ ਕੌਣ ਕਰਦਾ? ਸਿਆਸੀ ਬੰਦੇ।
ਇੱਕ ਸਵਾਲ ਹੋਰ ਹੈ ਅਖੀਰ ਦੇ ਵਿੱਚ, ਸ਼ਰਾਬ ਦੇ ਮਸਲੇ ਅੱਜ ਕੱਲ੍ਹ ਦੋ ਪ੍ਰਚਲਿਤ, ਇੱਕ ਤਾਂ ਜ਼ਹਿਰੀਲੀ ਨਾਲ ਬੰਦੇ ਮਾਰੇ ਗਏ ਪੰਜਾਬ ਦੇ ਅੰਦਰ, ਇੱਕ ਉਧਰ ਸ਼ਰਾਬ ਨੀਤੀ ਦਾ ਰੌਲਾ ਪਿਆ, arvind kejriwal ਵੀ ਕਹਿੰਦੇ ਕਾਬੂ ਕਰ ਲਿਆ, ਗ੍ਰਿਫਤਾਰ ਕਰ ਲਿਆ।
ਨਹੀਂ ਬੇਟਾ, ਉਹ ਹੈ ਬਿਲਕੁਲ ਸ਼ਰਾਬ ਹੈ ਇਹ ਨਾ, ਤੁਰਤ ਫੁਰਤ ਨਫਾ ਮਿਲਦਾ ਪਾਲਿਸੀ ਦੇ ਵਿੱਚੋਂ ਵੀ ਦੋ ਹਜ਼ਾਰ ਕਰੋੜ ਵਿੱਚੋਂ ਕੱਢ ਲਓ, ਪੰਜ ਸੌ ਕਰੋੜ ਕੱਢ ਲਓ, ਸੋਲਾਂ ਸੌ ਕਰੋੜ ਕੱਢ ਲਓ, ਇੱਕ ਮਹੀਨੇ 'ਚ ਇਹ ਫੈਸਲਾ ਤੈਅ ਹੋ ਜਾਂਦਾ।
ਹੁਣ
ਅੱਜ ਵੀ ਮੇਰਾ ਖਿਆਲ ਪੰਜਾਬ ਦੇ ਵਿੱਚ ਸ਼ਰਾਬ ਦੇ ਠੇਕਿਆਂ 'ਤੇ ਨਿਲਾਮ ਹੋ ਰਿਹਾ ਅੱਜ ਦੇ ਦਿਨ, ਅੱਜ ਬਾਈ ਤਰੀਕ ਹੈ ਨਾ, ਅੱਜ ਹੋ ਰਿਹਾ। ਤੇ ਉਹ ਜਿਹੜੀ ਪਾਲਿਸੀ ਬਣਾਈ ਜਾਂਦੀ ਹੈ ਉਹਦੇ ਵਿੱਚ ਪਤਾ ਲੱਗਦਾ ਵੀ ਆਪਾਂ ਕਿੰਨੇ ਪਰਸੈਂਟ ਵਧਾਉਣਾ ਹੈ, ਕਿੰਨੇ ਪਰਸੈਂਟ ਓਹਲਾ ਰੱਖਣਾ, ਕਿੰਨੀ ਦੋ ਨੰਬਰੀ ਵਿਕਾਉਣੀ ਹੈ, ਕਿੰਨੀ ਪਾਣੀ ਵਾਲੀ ਵਿਕਾਉਣੀ ਹੈ, ਕਿੰਨੀ ਦਿੱਲੀ ਵਾਲੀ ਵਿਕਾਉਣੀ ਹੈ, ਕਿੰਨੀ ਹਿਮਾਚਲ ਤੇ ਹਰਿਆਣਾ ਵਾਲੀ ਵਿਕਾਉਣੀ ਹੈ। ਉਹਦੇ ਵਿੱਚੋਂ ਪੈਸਾ ਮਿਲਦਾ। ਜਾਂ ਉੱਥੇ ਵੀ ਕੋਈ ਜ਼ਮਾਨਤਾਂ ਨਹੀਂ ਹੋ ਰਹੀਆਂ ਤੇ ਅੰਦਰ ਬੈਠੇ ਆ। ਕੱਲ੍ਹ ਤਾਂ ਜਿਹੜੇ ਸਾਡੇ ਮਹਾ ਮਹਾਨ ਮਹਾਨ ਸਾਡੇ ਮੁੱਖ ਮੰਤਰੀ ਦਿੱਲੀ ਵਾਲੇ ਆ, ਉਹ ਵੀ ਵਿਚਾਰਾ ਈਡੀ ਨੇ ਫੜ ਲਿਆ। ਐਡਾ ਸ਼ਰੀਫ ਬੰਦਾ ਫੜਦਾ ਲਿਆ।
ਧੱਕਾ ਹੋਇਆ
ਹਾਂਜੀ, ਮੈਨੂੰ ਐਵੇਂ ਬੜਾ ਸ਼ਰੀਫ ਬੰਦਾ ਸੀਗਾ, ਧੱਕਾ ਤਾਂ ਲੱਗਦਾ ਹੈਂ। ਬਾਕੀ ਇਹ ਪੜਤਾਲ ਦੱਸੂ ਜਦੋਂ ਬੋਲੂਗਾ ਨਾ, ਹੈਂ, ਪੁੱਟ ਪੁੱਟ ਕਰਕੇ ਅਜੇ ਤੱਕ ਤਾਂ ਕੁੱਤ ਕਤਾੜੀਆਂ ਕੀਤੀਆਂ ਕੰਨਾਂ ਕੋਲੇ, ਜਦੋਂ ਮੂਧਾ ਕੀਤਾ ਫਿਰ ਪਤਾ ਲੱਗੂ ਵੀ ਕੀ ਬੋਲਦਾ।
aam aadmi party ਦੇ ਇੱਥੋਂ ਵਾਲੇ ਚੁਣੇ ਹੋਏ ਵਿਧਾਇਕ ਨਾ ਜਿਹੜੇ ਬਾਨਵੇਂ ਦੇ ਬਾਨਵੇਂ ਹੈ, ਉਹ ਕਹਿੰਦੇ ਪੰਜਾਬ ਦੇ ਕਈ ਮਸਲਿਆਂ ਤੇ ਤਾਂ ਰਹਿੰਦੇ ਆ ਚੁੱਪ, ਚੁੱਪ ਵੱਟੀ ਰੱਖਦੇ ਆ, ਜਦੋਂ ਕਿਤੇ ਦਿੱਲੀ ਥੋੜਾ ਜਿਹਾ ਕਾਰਵਾਈ ਹੁੰਦੀ ਆ ਸਾਰੇ ਗੱਡੀਆਂ ਦਾ ਗੇਅਰ ਉਧਰ ਨੂੰ ਪਾ ਲੈਂਦੇ।
ਹਾਂ ਹਾਂ, ਨਹੀਂ ਨਹੀਂ, ਦਿੱਲੀ ਨਾਨਕੇ ਹੈ ਨਾ। ਵਾਹ ਜੀ ਵਾਹ, ਦਿੱਲੀ ਨਾਨਕਿਆਂ ਵਰਗਾ ਸ਼ਹਿਰ ਹੈ, ਉੱਥੇ ਸਾਰਾ ਸੁੱਖ ਹੈ, ਹਰੇਕ ਚੀਜ਼ ਉੱਥੇ ਸਰਕਾਰੀ ਤੌਰ ਤੇ ਮਿਲਦੀ ਹੈ, ਹਰ ਚੀਜ਼। ਇੱਥੇ ਗਾਲਾਂ ਮਿਲਦੀਆਂ, ਠੀਕ ਹੈ। ਇਸ ਕਰਕੇ ਉੱਥੇ ਜਾਣਾ ਜ਼ਰੂਰੀ ਹੈ। ਤੇ ਫਿਰ ਐਡਾ ਵੱਡਾ ਨੇਤਾ, ਇੰਨਾ ਇਮਾਨਦਾਰ ਬੰਦਾ ਈਡੀ ਨੇ ਧੱਕੇ ਨਾਲ ਫੜਿਆ ਹੋਵੇ ਤੇ ਉਹ ਤੇ ਜੇ ਅਫਸੋਸ ਪ੍ਰਗਟ ਨਾ ਕਰਨ ਤਾਂ ਫਿਰ ਆਖਣਗੇ ਪੰਜਾਬੀ ਨੂੰ ਅਫਸੋਸ ਪ੍ਰਗਟ ਨਹੀਂ ਕਰਨਾ ਆਉਂਦਾ, ਠੀਕ ਹੈ ਨਾ। ਇਹ ਅਫਸੋਸ ਪ੍ਰਗਟ ਲਈ ਜਾਣ ਇੰਨੀ ਕੁ ਤਾਂ ਆਪਾਂ ਨੂੰ ਕਹਿ ਸਕਦੇ ਹਾਂ ਭਾਈ ਜ਼ਰੂਰ ਜਾਓ, ਪਰ ਇਹ ਵੀ ਕਿਤੇ ਨਾ ਕਿਤੇ ਆਪਦੇ ਲੋਕਾਂ 'ਚ ਵੀ ਆ ਕੇ ਬਹਿ ਜਾਓ, ਇੱਥੇ ਬਹਿਣ, ਇਹਨਾਂ ਦੀ ਗੱਲ ਸੁਣਨ, ਫੇਰ ਗੱਲ ਵਧੀਆ ਬਣਦੀ ਹੈ। ਨਹੀਂ ਤੇ ਲੋਕਾਂ ਨੇ ਲਾਹਣਤਾਂ ਵੀ ਪਾਉਣੀਆਂ ਤੇ ਵੋਟਾਂ ਦਾ ਸਮਾਂ ਹੈ, ਪਤਾ ਨਹੀਂ ਕਿਹੜੇ ਪਾਸੇ ਗੱਡੀ ਦਾ ਗੇਅਰ ਦੱਬ ਦੇਣ। ਅੱਗੇ ਵੀ ਤਾਂ ਤਿੰਨ ਬੰਦਿਆਂ ਨੂੰ ਕਹਿੰਦਾ, ਜਿਵੇਂ ਕਹਿੰਦੇ ਨਾ ਛਕਾਤਾ ਸੀ ਨਾ ਛੱਟੀ ਦਾ ਦੁੱਧ, ਇਸ ਕਰਕੇ ਐਤਕੀ ਜੇ ਇਹਨਾਂ ਨੂੰ ਛਕਾਤਾ ਫੇਰ ਇਹਨਾਂ ਨੂੰ ਝੱਲਿਆ ਨਹੀਂ ਜਾਣਾ।
ਲੋ ਪੰਜਾਬ ਦੇ ਲੋਕ ਜਦੋਂ ਫੈਸਲਾ ਕਰ ਲੈਂਦੇ ਨਾ, ਉਦੋਂ ਬੜਾ ਸਖਤ ਕਰਦੇ ਆ। ਬੇਸ਼ੱਕ ਜਿੰਨੇ ਮਰਜ਼ੀ ਭੋਲੇ ਭੰਡਾਰੇ ਆ, ਜਿੰਨਾ ਭਰੋਸਾ ਕਰਦੇ ਆ, ਜੇ ਰੁੱਸ ਗਏ ਤਾਂ ਫਿਰ ਠੋਸਾ ਵੀ ਦਿਖਾ ਦਿੰਦੇ ਆ। ਭਰੋਸੇ ਨੂੰ ਧੋਖਾ ਦਿੱਤਾ ਨਾ, ਤੇ ਫਿਰ ਠੋਸਾ ਦਿਖਾਤਾ, ਫਿਰ ਠਣ ਠਣ ਗੋਪਾਲ ਹੋ ਜਾਣੀ ਹੈ ਇਹ।
ਬਹੁਤ ਸ਼ੁਕਰੀਆ ਜੀ।
ਹਾਂ, ਓਕੇ।
ਤਾਂ ਇਹ ਸਨ ਸਾਡੇ ਨਾਲ ਬਾਪੂ ਬਲਕੌਰ ਸਿੰਘ, ਜਿਨ੍ਹਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ ਹੈ ਕਿ ਸ਼ਰਾਬ ਵਾਲੇ ਮਾਮਲੇ ਦੇ ਵਿੱਚ ਕੌਣ ਕਿੰਨਾ ਦੋਸ਼ੀ ਹੈ ਤੇ ਕਿਸ ਵੱਲ ਨੂੰ ਨਿਗਾਹ ਰੱਖਣੀ ਚਾਹੀਦੀ ਹੈ, ਠੀਕ ਕਿਵੇਂ ਹੋਏਗਾ ਸਿਸਟਮ। ਇਹ ਸਾਰੀਆਂ ਗੱਲਾਂ ਬਾਤਾਂ ਕਰਨ ਦੀ ਕੋਸ਼ਿਸ਼ ਕੀਤੀ ਹੈ। ਤੇ ਹੁਣ ਜਿਹੜੇ ਸ਼ਰਾਬ ਨਾਲ ਮਾਰੇ ਗਏ ਲੋਕ ਹੈ, ਉਹਨਾਂ ਦੇ ਪਰਿਵਾਰਾਂ ਨੂੰ ਇਨਸਾਫ ਕਦੋਂ ਮਿਲਦਾ ਹੈ, ਇਹਨਾਂ ਲੋਕਾਂ ਦੇ ਕੋਲ ਲੀਡਰ ਕਦੋਂ ਪੁੱਜਦੇ ਹੈ, ਇਸ ਗੱਲ ਦੀ ਉਡੀਕ ਰਹੇਗੀ ਤੇ ਕਦੋਂ ਤੱਕ ਇਹ ਮਾਮਲਾ ਠੀਕ ਹੁੰਦਾ ਹੈ। ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, A B C Punjab, Sangrur.